ਹਾਂ ਜੀ ਦੇਖੋ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਮੇਰੀ ਮੈਂ ਪਹਿਲਾਂ ਕਰ ਲਵਾਂ ਮੈਂ ਪਹਿਲਾਂ ਕਰ ਲਵਾਂ ਦੇਖੋ ਤੁਹਾਡੀ ਸੇਵਾਦਾਰ ਆ ਤੁਹਾਡੀ ਧੀ ਆ ਨਾ ਮੈਂ ਪਿੱਛੇ ਹਟੀਆਂ ਨਾ ਪੂਰੇ ਸਾਲ ਦੇ ਵਿੱਚ ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਦ ਟੁੱਟਿਆ ਨਾ ਇਹ ਆ ਕਿ ਮੈਂ ਇਸ ਬੰਦ ਦੀ ਸਾਰ ਨਹੀਂ ਲਈ ਇਹ ਕੁਦਰਤ ਦੀ ਕਰੋਪੀ ਆ ਕੋਈ ਤਤਤਾ ਸਵਾਲ ਨਾ ਕਰਿਓ ਕੋਈ ਅਜੋਜੀ ਗੱਲ ਨਾ ਕਰਿਓ ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ ਅਸੀਂ ਜ਼ਿੰਮੇਵਾਰ ਤੁਹਾਡੇ ਕਰ ਬੰਦੇ ਅਸੀਂ ਮੈਂ ਜਿਲ੍ਹਾ ਪ੍ਰਾਂਚਲ ਅਰਦਿਕ ਦੇ ਡਿਪਟੀ ਸਰਪੰਚ ਬạtਸੂਪਰਾ ਜੀ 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 ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਕੰਮ ਹੋਣ ਹੋ ਰਿਹਾ ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਛ ਹੁੰਦਾ ਜੀ ਇਹ ਐਤੀ ਨਾ ਮਾ ਨਹੀਂ ਹੋਇਆ ਪਿਛਲੇ ਸਰਕਾਰਾਂ ਵੀ ਹੁੰਦਾ ਜੀ ਅਸੀਂ ਜੇ ਤੁਸੀਂ ਕਹੋਵੇ ਤੁਹਾਡੇ ਵੇਲੇ ਹੁੰਦਾ ਪਿੱਛੇ ਵੀ ਹੁੰਦਾ ਹ ਹ ਪਰ ਇਹਨੂੰ ਸਰਕਾਰਾਂ ਦਾ ਫਰਜ ਬਣਦਾ ਹੈ ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ ਜੇ ਇੱਕ ਤਾਂ ਨਹੀਂ ਦੂਸਰ ਆਉਣੇ ਆ ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰਦੇ ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ ਬਾਕੀ ਸਾਰੀਆਂ ਪ੍ਰਾਈਵੇਟ ਮਿਸ਼ਨਾਂ ਖੜੀਆਂ ਆ ਕੇ ਇੱਥੇ ਲੋ ਕਰ ਰਹਾ ਕੋਈ ਨਹੀਂ ਜੀ ਨਗਰ ਪੰਚਾਇਤ ਕੋਈ ਹੈ ਜੀ ਕੋਈ ਕੋਈ ਮੈਂ ਦਿੰਦੀ ਜਵਾਬ ਇੱਕ ਮਿੰਟ ਇੱਕ ਮਿੰਟ ਜੀ ਇੱਕ ਮਿੰਟ ਕੋਈ ਨਹੀਂ ਤੁਹਾਡੀ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ ਤੁਸੀਂ ਜਿਹਨੇ ਜਲੰਧਰ ਦੇ ਹੋ ਤੁਸੀਂ ਇਸ ਹਲਕੇ ਨੂੰ ਜਾਣਦੇ ਨੇ ਆ ਨੰਬਰ 1 ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ ਇੱਥੇ ਦੇ ਜਿਹੜੇ ਬਸ਼ਿੰਦੇ ਨੇ ਜ਼ਿੰਮੇਦਾਰ ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ ਸੁਣ ਲਓ ਜੀ ਗੱਲ ਸੁਣ ਲਓ ਜੀ ਮੇਰੀ ਗੱਲ ਫਿਰ ਤੁਸੀਂ ਆਉਣੇ ਹੋ ਨਾ ਤੁਸੀਂ ਹੋਰ ਏਰੀਆ ਮੇਰੀ ਹੈ ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ ਨਹੀਂ ਮੈਂ ਨਹੀਂ ਤਾਂ ਬਿਲਕੁਲ ਨਹੀਂ ਨਾ ਬਿਲਕੁਲ ਨਹੀਂ ਸਰਕਾਰ ਦਾ ਫਰਜ਼ ਤੁਸੀਂ ਪੁੱਛੋ ਜੀ ਮੇਰੇ ਨੂੰ ਨਹੀਂ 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 ਦੇਖੋ ਮੈਂ ਤੁਹਾਡੇ ਨਾਲ ਮਤਲ ਨਹੀਂ ਲਾਉਣਾ ਇਹ ਆਪਤ ਨਹੀਂ ਹੋਣੀ ਸੀ ਇੱਥੇ ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਅਸੀਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਕੁਝ ਵੀ ਨਹੀਂ ਕਰ ਰਹੇ ਕੀ ਨਹੀਂ ਕਰ ਰਹੇ ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ ਨਿਕਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਚਲੋ ਚਲੋ ਹੋ ਗਿਆ ਤੁਹਾਡਾ ਚਲੋ ਨਿਕਲੋ ਚਲੋ ਚਲੋ ਪ੍ਰਦਾਨਗੀਆਂ ਕਰੋ ਚੱਲ ਕੇ ਆਪਣੀਆਂ ਪ੍ਰਦਾਨਗੀਆਂ ਕਰੋ ਸਾਨੂੰ ਕੋਣੀ ਹੈ ਤੁਹਾਡੀ ਅਸੀਂ ਕਰ ਰਹੇ ਹਾਂ ਕੰਮ ਇੱਥੇ ਮੈਂ ਕਹਿੰਨੀ ਇੱਕ ਬੰਦੇ ਮੈਂ ਡੂੰਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਮੈਂ ਇੱਥੇ ਰਹਿਣੀ ਆ ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ ਨਿਕਲੋ ਅਸੀਂ ਰੋਟੀਆਂ ਚਲੋ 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 ਤੁਸੀਂ ਕੀ ਕਰਨਾ ਚਲੋ ਚਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਡਰਾਮਾ ਕੰਮ ਕਰਦੇ ਹੋ ਬੰਦੇ ਨੂੰ ਕੰਮ ਕਰਦੇ ਹੋ ਬੰਦੇ ਦੇ ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ ਚਲੋ ਚਲੋ ਕਾ ਇਹਨਾਂ ਨੂੰ ਇੱਧਰ ਧੱਕੋ ਸਾਰੇ ਨੂੰ ਕੰਮ ਕਰਦੇ ਹੋ ਲੋਕਾਂ ਨੂੰ ਆ ਗਿਆ ਮੂੰਹ ਚੱਕ ਕੇ ਇਨਾਂ ਨੂੰ ਬਸ ਬੱਕ ਬੱਕ ਕਰਨ ਨੂੰ ਟਾਈਮ ਚਾਹੀਦਾ ਨਾ ਕੋ ਗੱਲ ਨਾ ਕੋ ਬਾਤ ਨਾ ਕਿਸੇ ਦੀ ਹਿੱਸੇਦਾਰੀ ਨਹੀਂ ਲੈਣਾ ਨਹੀਂ ਕਿਸੇ ਨੇ ਦੇਣਾ ਨਹੀਂ ਇੰਨੇ ਦਿਨਾਂ ਦੇ ਕਿੱਥੇ ਆ ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ ਮੈਂ ਲਾਈਵ ਚੱਲਦਾ ਕਿਧਰ ਆਪਣੇ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਨੇਰੀ ਆਈ ਪਈ ਹੜ ਆਇਆ ਪਿਆ ਕਿੱਥੇ ਤੁਹਾਡੀਆਂ ਸੰਸਥਾਵਾਂ ਕਿੱਥੇ ਤੁਹਾਡੀਆਂ ਪਾਰਟੀਆਂ ਕਿੱਥੇ ਸੇਵਾ ਕਰਦੀਆਂ ਜਿਹੜਾ ਹੁਣ ਪਰਲੇ ਪਾਸੇ ਟੁੱਟਦਾ ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਨਹੀਂ ਨਹੀਂ ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ ਸਿਰਫ ਇਹ ਸਿਆਸਤ ਕਰਨ ਆਏ ਆ ਲੁੱਟਣ ਆਏ ਆ ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲਤੋਂ ਨੇ ਫਿਰਦੇ ਹੋ ਮੈਂ ਬਰਦਾਸ਼ਤ ਨਹੀਂ ਕਰਨੇ ਨਿਕਲੋ ਥੱਗੜੋ ਇਹਨਾਂ ਨੂੰ ਪਰ ਦੀ ਵੀ ਚੱਕਰ ਤਕਰੀਬਨ ਬੱਸ ਹੋ ਗਿਆ ਇਹ ਐਮਐਲਏ ਨਹੀਂ ਲਿਆ ਆ ਮੈਂ ਹਰ ਵੇਲੇ ਬੰਨਤੇ ਰਹਿਣੀ ਆ ਮੈਨੂੰ ਇਹਨਾਂ ਨੇ ਸਰਟੀਫਿਕੇਟ ਦੀ ਲੋੜ ਨਹੀਂ ਪਤਾ ਹੀ ਆ ਇਹਦੇ ਵਿੱਚ ਆ ਜਾਂਦੇ ਘੰਟੇ ਦੇ ਵਿੱਚ ਕਟੋ ਕੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ ਤਮਾਸ਼ੀਨ ਕੱਢੋ ਇਹਨਾਂ ਨੂੰ ਬਾਹਰ ਕਰੋ ਇੱਧਰ ਲੈ ਆ ਇਹਨਾਂ ਨੂੰ ਬਾਹਰ ਕੱਢੋ ਇੱਧਰ ਕੱਢੋ ਲੈ ਕੇ ਆਓ ਇਹਨਾਂ ਨੂੰ ਇੱਧਰ ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ ਹੈ ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ ਚ ਪਾ ਕੇ ਸਾਫੇ ਮੈਂ ਇੱਥੇ ਹੀ ਆ ਕੇ ਕੱਢੋ ਇਹਨਾਂ ਨੂੰ ਬਾਹਰ ਏਰੀਆ ਦੇ ਬੰਦੇ ਬੋਲੋ ਭਾਈ ਜਿਹੜੇ ਮੇਰੇ ਹੋ ਗਏ ਹਾਂ ਮੈਡਮ ਆਉਣੇ ਆ ਰਹੇ ਨੇ ਕੱਢੋ ਲੇ ਸੋ ਆਪ ਆਪਣੇ ਮਨੀਆਂ ਪਹਿਲੇ ਸਾਰੇ ਇੱਥੇ ਆਪਣਾ ਹਾਲ ਚਾਲ ਦੱਸੋ ਐਨਾ ਕੋਈ ਕੰਮ ਕਰਦਾ ਕਿ ਤੁਹਾਡੇ ਆ ਕੇ ਜਿਹਨੇ ਮੈਡਮ ਨੇ ਕਿਹਾ ਹੋਇਆ ਦੋਰੋ ਦੋਰੋ ਇਹਨਾਂ ਨੂੰ ਹੋ ਗਈਆਂ ਰੋਟੀਆਂ ਬਸ ਸੇਕ ਲਈਆਂ ਇਹਨਾਂ ਨੇ ਬਹੁਤ ਸ਼ਰਮ ਹੀ ਹੈਨੀ ਸ਼ਰਮ ਹੀ ਹੈਨੀ ਹਰਥਾਂ ਪਹੁੰਚ ਜਾਂਦੇ ਮੂੰ ਚੱਕ ਕੇ ਇਹ ਮੈਂ ਤਾਂ ਦੇਖ ਕੇ ਜਗਲ ਪਹਿਲੀ ਵਾਰ ਦੇਖੀ ਆ ਕੋਈ ਜਾਣੇ ਨਾ ਤੈਨੂੰ ਪਛਾਣੇ ਨਾ ਤੇਰੇ ਕੋਈ ਜਾਣਦਾ ਨਹੀਂ ਤੂੰ ਆ ਕੇ ਸਵਾਲ ਕਰਨ ਲੱਗ ਪਿਆ ਕੋਈ ਨੀ ਰਾਜਨੀਤੀਆਂ ਸਤ ਅੱਗੇ ਕੀ ਵੀ ਰਾਜਨੀਤੀ ਲਿਓ ਲਿਓ ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ ਕੰਮ ਕਰਨ ਦੇ ਬੰਦੇ ਨੂੰ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ ਉਹ ਕੋਈ 25 ਸਾਲ ਦੇ ਵਿੱਚ 25 ਸਾਲ ਦੇ ਵਿੱਚ ਆਉਂਦੇ ਆ ਕੋਈ ਪੱਥਰ ਨਹੀਂ ਇੱਥੇ ਲੱਗਾ ਆ ਪਰਸੋਂ ਬੱਸ ਉਹ ਰੈਗੂਲਰ ਕੰਮ ਚ ਜਾਉ ਪਰਸੋਂ ਇੱਥੇ ਆਈ ਸੀ ਇੱਥੇ ਦੇ ਮੁੱਖ ਜ਼ਿੰਮੇਵਾਰ ਕਹਿੰਦੇ ਕਿ ਪਿਛਲੇ 26 ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਜੀ ਔਰ ਪਿਛਲੇ 2 ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ 5 ਕਰੋੜ ਦਾ ਕੰਮ ਸਰਕਾਰ ਨੇ ਇਸ ਬੰਦ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ ਇਹ ਤਮਾਸ਼ੀਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ ਘੰਟਾ ਨਹੀਂ ਕਦੇ ਪੈਂਦਾ ਬੰਦਾ ਦੇਖੋ ਇਦਾਂ ਦੇ ਨੂੰ ਇੱਥੇ ਬੰਦਾ ਪਹਿਲੇ ਦਿਨ ਬੜਿਆ ਜੀ ਮੈਂ 10 ਮਿੰਟ ਲਾ ਆ ਰਿਆ ਪੱਗਾ ਬਨ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਸਾਂਸ ਲਿਆ ਆ ਜੀ ਜੀ ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਠੀਕ ਹੈ ਜੀ ਇਹਨਾਂ ਨੂੰ ਨਾ ਤਾਂ ਇਹਨਾਂ ਦਾ ਨਾਂ ਜਾਣਦੇ ਨਾ ਕਦੇ ਸ਼ਕਲਾਂ ਦੇਖੀਆਂ ਕਦੇ ਚਲੋ ਕੱਢ ਕੇ ਲਿਓ ਇਹਨਾਂ ਨੂੰ ਬਾਹਰ ਨਹੀਂ ਜਦੋਂ ਹਰਦੀਪ ਉਹ ਸੁਵਾਲ ਕਰ ਲਿਆ ਕਹਿੰਦਾ ਸਾਰੇ ਤਾਂ ਬਣਿਆ ਕੱਲ ਘੜਾਏ ਉਹ ਕੋਈ ਨਹੀਂ ਚਲਦੇ ਆ ਤੁਰਨਦੇ ਹੋ ਇਹਨਾਂ ਨੂੰ ਮੈਨੂੰ ਵੈਸੇ ਕਾੜੀ ਆ ਮੈਂ ਬਾਕੀ ਹਲਕਾ ਦੇਖਣੇ ਜਾ ਕੇ ਇੱਥੇ ਆਣ ਕੇ ਅੱਗੇ ਲਾਈਵ ਹੋਣ ਇੱਥੇ ਆਣ ਕੇ ਵੀ ਕੋਈ ਨਹੀਂ ਆਇਆ ਪਹਿਲਾਂ ਕਰਦੇ ਮੌਕੇ ਤੇ ਕਿਉਂ ਆਏ ਆ ਕੁੱਤਖਾਨੀ ਕਰਾਉਣੀ ਸੀ ਕਰਾ ਲਈ ਹਾਂ ਚਲੋ ਭਾਈ ਅੱਗੇ ਕੀ ਹੋ ਜਾ ਤੁਸੀਂ ਭਾਜੀ ਕੋਈ ਨਹੀਂ ਕੋਈ ਰੋਜ਼ ਰੋਪਾਈਆ ਕਿਨੋਂ ਹੋ ਜਾ ਮੜਿਆ ਆ ਆ ਲੈ ਯਾਰ ਕੋਕਲਨ ਨਹੀਂ ਨਹੀਂ ਇੱਕ ਮਿੰਟ ਆ ਜਾ ਇੱਕ ਬੰਦੇ ਸਵੇਰ ਦੇ ਆਏ ਨੇ ਇੱਕ ਮਿੰਟ ਇਹ ਬਾਈ ਨੇ ਇੱਕ ਟ੍ਰੇਡ ਕੋਕਲਨ ਚਲੀ ਜਾਂਦੇ ਕਹਿੰਦੇ ਸਰਕਾਰੀ ਤੁਸੀਂ ਆ ਪੋਕਲਨ ਪਹਿਲੇ ਇਹਨਾਂ ਨੇ ਤੇਰੇ ਪਿਓ ਦੀ ਸਰਕਾਰੀ ਹੈ ਪੋਕਲਨ ਸਰਕਾਰੀ ਹੁੰਦੀਆਂ ਉਹ ਭਈਆ ਕਿਹਦੀ ਜੇਬ ਤੋਂ ਜਾਣੀ ਬੈਠੇ ਇੰਤਜ਼ਾਰ ਜੋ ਕਹਿਣ ਮੁੜ ਕੇ ਇੱਥੇ ਆਣ ਕੇ ਬੋਲਣ ਇੱਥੇ ਭਰੀ ਜਾਂਦੀਆਂ ਇਹ ਹੁਣ ਆ ਦੇ ਸਵੇਰ ਦੇ ਜਿਹੜੇ ਮੁੰਡੇ ਲੱਗ ਗਏ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਐਮਐਲਏ ਸਾਹਿਬ ਨੇ ਆਉਣਾ ਆ ਹਾਂ ਆ ਗਏ 700 ਲੋਕਾਂ ਦੀਆਂ ਲਾਸ਼ਾਂ ਤੇ ਨਹੀਂ ਰਾਜਨੀਤੀ ਕੀਤੀ ਲੋਕਾਂ ਦੇ ਫੰਡ ਖਾਦੇ ਨੇ ਇੱਥੇ ਇੱਥੇ ਇਹ ਥੋੜਾ ਕੁਝ ਨਾ ਨਾਂ ਨਾ ਜਾਣੇ ਕੋਈ ਸ਼ਕਲ ਨਹੀਂ ਦੇਖੀ ਕਿ ਇਹ ਸੰਘੋ ਵਾਲੇ ਮੈਂ ਕਹਿੰਦਾ ਇੱਥੇ ਗਾਰਾਟੀ ਨਾ ਕਹਿੰਦਾ ਗਰੰਟੀ ਨਾ ਕਹਿੰਦਾ ਸੰਘੋਵਾਲਾ ਵਸੀਆਂ ਨੂੰ ਦੇਖ ਲਓ ਹੋ ਸਕਦਾ 100 ਚੋਂ 5 ਸਾਰੇ ਜੋ 5000 ਦਾਖਲ ਹੋ ਕੇ ਨਾ ਮੈਂ ਜਾਣਦੇ ਹਾਂ ਨਾ ਨਾਂ ਜਾਣਦੇ ਹਾਂ ਬਾਕੀ 95 ਲੋਕ ਨਹੀਂ ਜਾਣਦੇ ਨਾ ਕੋਈ ਬੰਦਾ ਹੈ ਕੌਣ ਹੈ ਉਹ ਵੀ ਉਹ ਜਾਨਵਰ ਜਿਹੜੇ ਨਾਲ ਜੁੜੇ ਹੋਏ ਨਾਲੇ ਆ ਸਮਾਂ ਨਿਕਾ ਰਾਜਨੀਤੀ ਨਾਲੇ ਆ ਸਮਾਂ ਐਵੇਂ ਬਕਵਾਸ ਆ ਨਾਲੇ ਕੋਈ ਗੱਲ ਦਾ ਕੋਈ ਮੂੰਹ ਸਿਰਦ ਹੋਣਾ ਚਾਹੀਦਾ ਤੁਸੀਂ ਸਵਾਲ ਕਰਨਾ ਜੱਜ ਦਾ ਤਾਂ ਕਰੋ ਮੈਂ ਤਾਂ ਰਹਿੰਦੀ ਇੱਥੇ ਆ ਮੈਨੂੰ ਕਹਿੰਦੇ ਨਹੀਂ ਦੇਖਿਆ ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ ਨੁਕਸਾਨ ਕਿੰਨਾ ਹੋ ਰਿਹਾ ਕਿੰਨੇ ਬੰਦੇ ਮਰ ਰਹੇ ਕਿੰਨੀਆਂ ਜਾਨਵਰ ਮਰ ਰਹੇ ਇਹ ਗੱਲਾਂ ਕਰ ਇਹਨੂੰ ਇਹਨੂੰ ਪੁੱਛੋ ਵੀ ਤੇਰੇ ਮੇਰੀ ਸੁਣ ਇਹਨੂੰ ਪੁੱਛ ਲਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ ਮੈਨੂੰ ਬੱਚਾ ਬੱਚਾ ਜਾਣਦਾ ਪੰਜ 6 ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ ਸਹੀ ਗੱਲ ਸਹੀ ਆ ਸਵੇਰ ਤੇ ਇੱਥੇ ਆਣ ਕੇ ਆਏ ਆ ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ ਨਹੀਂ ਅਸਿਕਿਆ ਮੈਂ ਕਿ ਤੁਸੀ ਰਾਜਨੀਤੀ ਬਾਹਰ ਕਿ ਕਰੋ ਅੱਜ ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ ਐਸ ਐਚਓ ਮਿਲਗਾ ਇੱਥੇ ਆ ਜੀ ਸੀ ਵੀ ਦਾ ਸੁਨੇਹਾ ਗਿਆ ਕਿ ਘੰਟੇ ਦੇ ਵਿੱਚ ਜੇ ਸੀ ਵੀ ਦੇਖੋ ਜੀ ਤੁਰੰਤ ਮਨਲਾ ਕਾਲ ਕੀਤੀ ਤਾਂ ਇਹ ਵੀ ਆ ਇੱਕ ਘੰਟੇ ਦੇ ਵਿੱਚ ਆਜਰ ਹੋਏਗਾ ਲੈ ਇਹਨਾਂ ਨੂੰ ਫੜਕੇ ਇਧਰ ਖਿੱਚ ਕੇ ਸਮਝ ਨਹੀਂ ਇਹ ਗੱਲ ਕਰਦਾ ਇਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ ਇਹ ਕਿੰਨੀ ਵਾਰੀ ਇੱਥੇ ਆਣ ਕੇ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀ ਕੇ ਐਮ ਮੀਡੀਆ ਟੀਵੀ